ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਦੇ ਹਾਂ ਨਾਮ ਸਿਮਰਨ ਦੀ, ਜਿਹੜੀ ਕਿ ਮੈਂ ਇੱਕ ਲਾਸਟ ਟਾਈਮ ਵੀ ਵਾਹਿਗੁਰੂ ਜੀ ਵੀਡੀਓ ਆਪ ਜੀ ਸਾਰਿਆਂ ਨਾਲ ਸਾਂਝੀ ਕੀਤੀ ਸੀ, ਨਾਮ ਜਪ ਸਿਮਰਨ ਕਿਵੇਂ ਕਰੀਏ, ਤੇ ਉਹ ਵਿਧੀ ਵੀ ਮੈਂ ਤੁਹਾਨੂੰ ਦੱਸੀ ਸੀ। ਉਮੀਦ ਕਰਦੀ ਹਾਂ ਤੁਸੀਂ ਸਾਰਿਆਂ ਨੇ ਜ਼ਰੂਰ ਉਹਦੇ ਤੇ ਵਰਕ ਕੀਤਾ ਹੋਏਗਾ ਤੇ ਮਹਾਰਾਜ ਜੀ ਨੇ ਕਿਰਪਾ ਵੀ ਕੀਤੀ ਹੋਏਗੀ। ਵਾਹਿਗੁਰੂ ਜੀ, ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਇੱਕ ਹੋਰ ਵਿਧੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ, ਇਹ ਹੈਗੀ ਆ ਸਵਾਸਾਂ ਦੀ ਵਿਧੀ। ਸਵਾਸਾਂ ਦੀ ਡੋਰੀ ਵਾਹਿਗੁਰੂ ਜੀ ਜਿਸ ਜੀਵ ਨੂੰ ਸਮਝ ਆ ਗਈ, ਉਹ ਆਪਣੇ ਸਵਾਸਾਂ ਦੀ ਬਾਜੀ ਨੂੰ ਜਿੱਤ ਕੇ ਜਾਂਦਾ ਆ। ਕਿਵੇਂ ਇੱਥੇ ਸੰਸਾਰ ਦੇ ਵਿੱਚ ਰਹਿੰਦੇ ਹੋਏ ਵੀ ਹਰ ਚੀਜ਼ ਨੂੰ ਜਿੱਤਦਾ ਆ, ਤੇ ਵਾਹਿਗੁਰੂ ਜੀ ਨਿਰੰਕਾਰ ਦੇ ਰਾਹ ਦੇ ਵਿੱਚ ਵੀ ਜੋ ਮਹਾਰਾਜ ਜੀ ਉਹਨੇ ਤੇ ਅਥਾਹ ਕਿਰਪਾ ਕਰਦੇ ਨੇ, ਉਸ ਰੰਗ ਨੂੰ ਉਹ ਮਾਣਦਾ ਹੋਇਆ ਆਪਣਾ ਜੀਵਨ ਇਹ ਬਾਜੀ ਜਿਹੜੀ ਆ ਉਹ ਜਿੱਤ ਕੇ ਉਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੁੰਦਾ ਆ। ਸਾਰੀ ਖੇਡ ਵਾਹਿਗੁਰੂ ਜੀ ਸਿਰਫ ਸਾਡੇ ਸਵਾਸਾਂ ਦੀ ਆ। ਜਿਸ ਨੂੰ ਇਹ ਸਮਝ ਆ ਗਿਆ, ਉਹ ਜੀਵ ਹਰ ਚੀਜ਼ ਨੂੰ ਸਮਝ ਜਾਂਦਾ ਆ। ਵਾਹਿਗੁਰੂ ਜਿਵੇਂ ਕਿ ਕਈ ਵਾਰੀ ਜੀਵਾਂ ਦੇ ਨਾਲ ਸਾਂਝ ਵੀ ਪੈਂਦੀ ਆ ਤੇ ਉਹ ਸਾਨੂੰ ਇਹੀ ਕਹਿੰਦੇ ਆ ਕਿ ਭੈਣ ਜੀ ਕਿਰਪਾ ਤੇ ਮਤਲਬ ਮਹਾਰਾਜ ਜੀ ਕਰਦੇ ਆ, ਸਹਿਜ ਸੁਭਾਏ ਵੀ ਊਰਜਾ ਥੱਲੇ ਤੋਂ ਉੱਪਰ ਸਾਡੀ ਜਾਂਦੀ ਆ ਜਿਹਦੇ ਸਰੀਰ ਦੀ। ਤੇ ਵਾਹਿਗੁਰੂ ਜੀ ਉਹ ਮਤਲਬ ਜਿੱਦਾਂ ਕਿ ਸਾਡੀ ਜਦੋਂ ਊਰਜਾ ਥੱਲੜੇ ਚੱਕਰ ਤੋਂ ਉੱਪਰ ਸਾਡੇ ਕਰਾਊਨ ਚੱਕਰਾਂ ਤੱਕ ਜਾਂਦੀ ਆ, ਤੇ ਜੀਵ ਜਿਹੜਾ ਹੈ ਨਾ ਰਾਹ ਦੇ ਵਿੱਚ ਜਿਵੇਂ ਕਿ ਉਹ ਡਰ ਜਾਂਦਾ ਆ ਕਿ ਪਤਾ ਨਹੀਂ ਮੇਰੀ ਕੀ ਹੋਣ ਲੱਗ ਪਿਆ ਆ, ਮੈਂ ਵਾਪਸ ਹੀ ਨਹੀਂ ਆਉਣਾ, ਕੀ ਹੁੰਦਾ ਆ। ਕਿਉਂਕਿ ਵਾਹਿਗੁਰੂ ਜੀ ਇਹ ਕਿਤੇ ਨਾ ਕਿਤੇ ਮੇਰੇ ਨਾਲ ਖੁਦ ਨਾਲ ਵੀ ਐਕਸਪੀਰੀਅੰਸ ਰਹੇ ਆ। ਕਿਉਂਕਿ ਵਾਹਿਗੁਰੂ ਜੀ ਜਦੋਂ ਸ਼ੁਰੂ ਸ਼ੁਰੂ ਵਿੱਚ ਮਹਾਰਾਜ ਦੀ ਕਿਰਪਾ ਕਰਦੇ ਸੀ ਤੇ ਨਾਮ ਜਪ ਕਰਾਉਂਦੇ ਸੀਗੇ, ਤੇ ਵਾਹਿਗੁਰੂ ਜੀ ਜਦੋਂ ਊਰਜਾ ਥੱਲਿਓਂ ਉੱਪਰ ਜਾਂਦੀ ਹੁੰਦੀ ਸੀ ਨਾ, ਤੇ ਮੈਂ ਵੀ ਡਰ ਜਾਂਦੀ ਹੁੰਦੀ ਸੀ ਤੇ ਮੈਨੂੰ ਐਉਂ ਲੱਗਦਾ ਹੁੰਦਾ ਸੀ ਕਿ ਮੈਂ ਮਰ ਜਾਣਾ, ਮੈਂ ਵਾਪਸ ਹੀ ਨਹੀਂ ਆਉਣਾ ਹੈਗਾ। ਕਿਉਂਕਿ ਵਾਹਿਗੁਰੂ ਜੀ ਸਾਨੂੰ ਇਹੀ ਨਹੀਂ ਪਤਾ ਕਿ ਇਸ ਕਲਯੁੱਗ ਦੇ ਵਿੱਚ, ਇਸ ਭਵਜਲ ਦੇ ਵਿੱਚ ਰਹਿੰਦੇ ਹੋਏ ਪਰਮਾਤਮਾ ਮੇਰੇ ਤੇ ਇੰਨੀ ਕਿਰਪਾ ਕਰ ਰਹੇ ਨੇ, ਇਹ ਨਾਮ ਜਪ ਮੈਨੂੰ ਕਰਾ ਰਹੇ ਨੇ ਤੇ ਮਹਾਰਾਜ ਜੀ ਨੇ ਮੇਰਾ ਹੱਥ ਫੜਿਆ ਹੋਇਆ ਆ ਤੇ ਉਹ ਮੈਨੂੰ ਆਪਣੇ ਆਪ ਹੀ ਇਸ ਸਵਾਸਾਂ ਦੀ ਡੋਰੀ ਤੋਂ ਹੁੰਦੇ ਹੋਏ ਉਹ ਸੱਚਖੰਡ ਤੱਕ ਲੈ ਜਾਏਗਾ। ਪਰ ਜੀਵ ਅਣਜਾਣ ਹੋਣ ਕਰਕੇ ਉਸ ਚੀਜ਼ ਨੂੰ ਸਮਝ ਨਹੀਂ ਪਾਉਂਦਾ ਵਾਹਿਗੁਰੂ ਜੀ। ਇਸੇ ਕਰਕੇ ਉਹ ਆਪਣੇ ਇਹ ਅੱਗੇ ਮਾਰਗ ਤੱਕ ਵਧਣ 'ਚ ਉਹਨੂੰ ਪ੍ਰੋਬਲਮ ਜ਼ਿਆਦਾ ਆਉਂਦੀ ਆ। ਵਾਹਿਗੁਰੂ ਜੀ ਜਿਵੇਂ ਗੁਰੂ ਸਾਹਿਬ ਜੀ ਵੀ ਕਹਿੰਦੇ ਨੇ ਕਿ ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਾਇਆ ਦਿਸ ਲੰਮੈ। ਮਹਾਰਾਜ ਜੀ ਕਹਿੰਦੇ ਕਿ ਇਹ ਜੀਵ ਫਿਰ ਉਹੀ ਕਹਾਣੀ ਜਿਹੜੀ ਜੰਮ ਜੰਮ ਕੇ ਮਰਨ ਦੀ ਹੀ ਫੇਰ ਦੇ ਵਿੱਚ ਹੀ ਫਿਰਦਾ ਰਹਿੰਦਾ ਆ, ਹਨਾ।
ਕਈ ਮਹਾਰਾਜ ਕਹਿੰਦੇ ਨੇ ਕਈ ਜਨਮ ਭੈ ਕੀਟ ਪਤੰਗਾ, ਹਨਾ, ਕਈ ਜਨਮਾਂ ਦੀ ਮਾਰ ਦੇ ਵਿੱਚ ਹੀ ਉਹ ਆਪਣਾ ਜੀਵਨ ਇੱਦਾਂ ਹੀ ਚਲੇ ਜਾਂਦਾ ਆ। ਜਿਸ ਜੀਵ ਨੂੰ ਸਵਾਸਾਂ ਦੀ ਡੋਰੀ ਦਾ ਸਮਝ ਆ ਜਾਂਦੀ ਆ ਤੇ ਉਹ ਵਾਹਿਗੁਰੂ ਜੀ ਫਿਰ ਕਹਿੰਦੇ ਨੇ ਕਿ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਧਰੇ ਜਿੰਦ, ਹਨਾ। ਤੇ ਫਿਰ ਉਹ ਸਾਸ ਦੀ ਡੋਰੀ ਦੇ ਵਿੱਚ, ਉਹ ਸਵਾਸ ਸਵਾਸ ਦੇ ਵਿੱਚ ਉਸ ਪ੍ਰਮਾਤਮਾ ਦਾ ਨਾਮ ਜਪਦਾ ਹੋਇਆ ਇਸ ਆਪਣੇ ਮਨ ਦੀਆਂ ਸਾਰੀਆਂ ਚਿੰਤਾਵਾਂ ਨੂੰ ਜਿੱਤ ਲੈਂਦਾ ਆ। ਤੇ ਇਹ ਨਹੀਂ ਹੈਗਾ ਕਿ ਗੁਰਮੁਖ ਨੂੰ ਆਪਾਂ ਕਹਿ ਦਈਏ ਕਿ ਦੁੱਖ ਨਹੀਂ ਆਉਂਦੇ, ਪਰ ਉਹਨੂੰ ਵਿਆਪਦੇ ਨਹੀਂ ਹੈਗੇ, ਕਿਉਂਕਿ ਉਹ ਬਹੁਤ ਉੱਪਰ ਉੱਠ ਚੁੱਕਾ ਆ ਮਹਾਰਾਜ ਦੀ ਕਿਰਪਾ ਦੇ ਸਦਕਾ। ਅੱਜ ਆਪਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਤੁਹਾਡੇ ਨਾਲ ਸਾਂਝ ਪਾਉਂਦੇ ਆ ਜੋ ਕਿ ਮਹਾਰਾਜ ਜੀ ਨੇ ਸਮਝਾਈ ਆ ਸਵਾਸਾਂ ਦੀ। ਵਾਹਿਗੁਰੂ ਜੀ ਦੇਖੋ, ਹੁਣ ਆਪਾਂ ਸਵਾਸ ਆ ਜਾ ਰਹੇ ਆ, ਆਪਾਂ ਉਹਨਾਂ ਤੇ ਗੌਰ ਨਹੀਂ ਕਰਦੇ ਹੈਗੇ। ਜਿਵੇਂ ਕਿ ਹੁਣ ਅਸੀਂ ਧਿਆਨ ਦਈਏ ਸਵਾਸਾਂ ਤੇ, ਦੇਖੋ ਹੁਣ ਮੈਂ ਧਿਆਨ ਦਿੱਤਾ ਤੇ ਸਾਨੂੰ ਪਤਾ ਲੱਗਦਾ ਹੈ ਕਿ ਸਵਾਸ ਮੇਰੇ ਆਉਂਦੇ ਪਏ ਆ, ਨਹੀਂ ਤਾਂ ਸਹਿਜ ਸੁਭਾਅ ਸਵਾਸ ਆ ਰਹੇ ਨੇ ਜਾ ਰਹੇ ਨੇ, ਅਸੀਂ ਉਹਦੇ ਤੇ ਗੌਰ ਨਹੀਂ ਕਰਦੇ ਹੈਗੇ। ਹੁਣ ਮੈਂ ਤੁਹਾਨੂੰ ਇੱਕ ਵਾਰੀ ਕਰਕੇ ਦੱਸਦੀ ਹਾਂ ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਸਮਝਾ ਦਿੰਦੀ ਕਿ ਕਿਵੇਂ ਕਰਨਾ ਹੈ। ਠੀਕ ਹੈ ਵਾਹਿਗੁਰੂ ਜੀ, ਤੁਸੀਂ ਧਿਆਨ ਨਾਲ ਦੇਖਿਓ, ਫਿਰ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਮਝ ਆ ਜਾਏਗੀ। ਹੁਣ ਜਿਵੇਂ ਕਿ ਮੈਂ ਆਪਣੇ ਸਵਾਸ ਨੂੰ ਖਿੱਚ ਕੇ ਰੋਕਿਆ, ਸਵਾਸ ਲੰਬਾ ਲੈਣਾ ਆ, ਕੋਸ਼ਿਸ਼ ਕਰਨੀ ਆ ਵਾਹਿਗੁਰੂ ਜੀ। ਪਹਿਲਾਂ ਪਹਿਲਾਂ ਕਈ ਵਾਰੀ ਨਹੀਂ ਲੰਬਾ ਸਵਾਸ ਲਿਆ ਜਾਂਦਾ, ਇਹ ਹੌਲੀ ਹੌਲੀ ਪ੍ਰੈਕਟਿਸ ਹੋ ਜਾਂਦੀ ਆ, ਨਹੀਂ ਤਾਂ ਫਿਰ ਕਈਆਂ ਨੂੰ ਜੀਵਨ ਨੂੰ ਸਾਹ ਵੀ ਚੜ੍ਹਨ ਲੱਗ ਪੈਂਦਾ ਆ। ਠੀਕ ਹੈ ਪਿਆਰਿਓ, ਸਵਾਸ ਕਿਉਂਕਿ ਤੁਸੀਂ ਨਾਰਮਲ ਦੇਖੋ ਸਾਡੇ ਸਵਾਸ ਮੋਸਟਲੀ ਇੱਥੇ ਆ ਕੇ ਹੀ ਰੁਕ ਜਾਂਦੇ ਆ, ਲੈ ਕੇ ਦੇਖਿਓ। ਜਿਨ੍ਹਾਂ ਦੀ ਪ੍ਰੈਕਟਿਸ ਹੁੰਦੀ ਨਾ, ਜਿਨ੍ਹਾਂ ਨੇ ਨਾਮ ਜਪ ਕੀਤਾ ਹੁੰਦਾ, ਉਹਨਾਂ ਦਾ ਸਵਾਸ ਉਹਨਾਂ ਦੀ ਧੁੰਨੀ ਤੱਕ ਪਹੁੰਚਦਾ ਆ, ਲੰਬਾ ਸਵਾਸ। ਜਿੰਨਾ ਤੁਹਾਡਾ ਲੰਬਾ ਸਵਾਸ ਹੋਏਗਾ, ਉਨੇ ਤੁਹਾਡੇ ਮਨ ਦੀ ਜਿਹੜੀ ਸਥਿਰਤਾ ਹੋਏਗੀ, ਤੁਹਾਡੇ ਜਿਹੜੇ ਥਾਟ ਆ ਤੁਸੀਂ ਥਿਰ ਵਿੱਚ ਚਲੇ ਗਏ ਹੋਵੋਗੇ। ਤੁਸੀਂ ਕਰਕੇ ਦੇਖ ਲਿਓ ਵਾਹਿਗੁਰੂ ਜੀ। ਸਵਾਸ ਖਿੱਚਣਾ ਆ ਜਿੰਨਾ ਖਿੱਚ ਸਕਦੇ ਆ, ਬਟ ਆਪਣੇ ਆਪ ਨੂੰ ਤਕਲੀਫ ਨਹੀਂ ਦੇਣੀ ਹੁੰਦੀ, ਨਾਮ ਸਹਿਜ ਸੁਭਾਅ ਜਪਣਾ ਆ। ਠੀਕ ਹੈ ਜੀ। ਜਦੋਂ ਤੁਸੀਂ ਸਵਾਸ ਖਿੱਚੋਗੇ, ਮੈਂ ਪਹਿਲਾਂ ਕੀ ਕੀਤਾ ਸੀ, ਮੂਲ ਮੰਤਰ ਜਾਪ। ਇਹ ਮੈਂ ਤਾਂ ਕੀਤਾ ਹੈ ਕਿ ਜਦੋਂ ਵੀ ਸ਼ੁਰੂ ਦੇ ਵਿੱਚ ਨਾ ਮਹਾਰਾਜ ਜੀ ਦਾ ਪਹਿਲਾਂ ਮੂਲ ਮੰਤਰ ਜਪ ਲਈਦਾ ਆ, ਫਿਰ ਗੁਰੂ ਮੰਤਰ ਦਾ ਜਾਪ ਕਰ ਲਈਦਾ। ਠੀਕ ਹੈ, 3-4 ਵਾਰੀ ਕਰ ਲਿਓ, ਉਸ ਤੋਂ ਬਾਅਦ ਫਿਰ ਤੁਸੀਂ ਗੁਰੂ ਮੰਤਰ ਜਪ ਸਕਦੇ ਆ। ਠੀਕ ਹੈ ਜੀ। ਮੂਲ ਮੰਤਰ ਜਪਿਆ ਸਵਾਸਾਂ ਦੇ ਨਾਲ, ਸਵਾਸ ਹੋਲਡ ਆ, ਤੁਸੀਂ ਜਪ ਰਹੇ ਆ। ਉਸ ਤੋਂ ਬਾਅਦ 2-3 ਵਾਰੀ ਜਾਂ 10 ਵਾਰੀ ਤੁਸੀਂ ਕਰ ਸਕਦੇ ਹੋ, then okay. ਅਗਰ 2-3 ਵਾਰੀ ਵੀ ਵਾਹਿਗੁਰੂ ਕੀਤਾ, ਉਸ ਤੋਂ ਬਾਅਦ ਹੌਲੀ ਹੌਲੀ ਵਾਹਿਗੁਰੂ ਦੇ ਨਾਲ ਸਵਾਸ ਛੱਡਦੇ ਚਲੇ ਜਾਣਾ। ਠੀਕ ਹੈ, ਸਵਾਸਾਂ ਨੂੰ ਬਾਹਰ ਛੱਡਣਾ ਆ, ਪਰ ਸਹਿਜੇ ਹੌਲੀ ਹੌਲੀ, ਇੱਕਦਮ ਫਾਸਟ ਸਵਾਸ ਨਹੀਂ ਛੱਡਣੇ। ਤਾਂ ਹੀ ਮੈਂ ਤੁਹਾਨੂੰ ਕਿਹਾ ਜਦੋਂ ਤੁਸੀਂ ਨਾਮ ਜਪ ਕਰਨਾ, ਜਿੱਦਾਂ ਹੁਣ ਮੈਂ ਸਿਰਫ ਵਾਹਿਗੁਰੂ ਕਰਾਵਾਂਗੀ, ਦੇਖਿਓ ਤੁਸੀਂ।
ਹੁਣ ਜਦੋਂ ਮੈਂ ਸਵਾਸ ਛੱਡੇ, ਬਹੁਤ ਸਹਿਜ ਦੇ ਨਾਲ ਸਵਾਸ ਥੱਲੇ ਆਇਆ, ਠੀਕ ਹੈ ਨਾ? ਜਦੋਂ ਤੁਸੀਂ ਜਾਣਾ, ਤੁਸੀਂ ਸਵਾਸਾਂ ਤੇ ਚਲ ਜਾਣਾ, ਤੁਹਾਡਾ ਧਿਆਨ ਜਿਹੜਾ ਭਟਕਣਾ ਹਟ ਜਾਣਾ। ਔਰ ਜਦੋਂ ਵੀ ਤੁਸੀਂ ਥੋੜ੍ਹਾ ਜਿਹਾ ਇੱਕ ਚੀਜ਼ ਅਗਰ ਹੋਰ ਕਰ ਸਕਦੇ ਨਾ, ਜਦੋਂ ਸਵਾਸ ਦੀ ਤੁਸੀਂ ਹਲਕਾ ਜਿਹਾ ਅੰਦਰ ਨੂੰ ਨਾ ਧੁੰਨੀ ਤੇ ਹਲਕੀ ਜਿਹੀ ਚੋਟ ਮਾਰ ਕੇ ਦੇਖਿਓ, ਪਰ ਔਖੇ ਨਹੀਂ ਹੋਣਾ ਵਾਹਿਗੁਰੂ ਜੀ, ਸਹਿਜ ਨਾਲ ਕਰਨਾ ਆ। ਬਟ ਅਗਰ ਚੋਟ ਪੈਂਦੀ ਆ ਤੇ ਉਹਨੂੰ ਕਰਕੇ ਜ਼ਰੂਰ ਦੇਖਿਓ। ਜਿੱਦਾਂ ਆਪਾਂ ਕਹਿਣਾ ਵਾਹਿਗੁਰੂ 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 ਵਾਹਿਗੁਰੂ, ਉਹ ਚੋਟ ਅੰਦਰ ਧੁੰਨੀ ਤੇ ਜਾਂਦੀ ਆ। ਉਹ ਵਾਹਿਗੁਰੂ ਜੀ ਉਹ ਜਿਹੜੀ ਹੈ ਨਾ, ਉਹ ਤੁਸੀਂ ਦੇਖਿਓ ਉਹਦੇ ਨਾਲ ਵੱਖਰਾ ਹੀ ਆਨੰਦ ਬਣ ਜਾਣਾ ਆ, ਹਨਾ। ਜਿਵੇਂ ਅਸੀਂ ਜਿੱਦਾਂ ਹੁਣ ਪਹਿਲੀ ਅਵਸਥਾ ਬੈਖਰੀ ਦਾ ਵੀ ਜਾਪ ਕਰਦੇ ਹਾਂ, ਤੇ ਇਹ ਕਈ ਅਵਸਥਾ ਹੈ ਨਾ ਮਹਾਰਾਜ ਦੀਆਂ, ਚਾਰ ਅਵਸਥਾ ਦੱਸੀਆਂ, ਇਹਨਾਂ ਤੇ ਵੀ ਆਪਾਂ ਆਉਣ ਵਾਲੀਆਂ ਵੀਡੀਓ ਤੇ ਗੱਲ ਕਰਾਂਗੇ। ਤੇ ਜਿੱਦਾਂ ਕਿ ਉਹ ਆ ਕਿ ਇਕੱਲਾ ਤੁਸੀਂ ਵਾਹਿਗੁਰੂ ਕਹਿ ਰਹੇ ਹੋ, ਸੁਣ ਰਹੇ ਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਸਵਾਸਾਂ ਦਾ ਸਿਮਰਨ ਆ ਵਾਹਿਗੁਰੂ ਜੀ, ਸਵਾਸਾਂ ਦਾ ਸਿਮਰਨ ਤੇ ਜਾਇਓ। ਇਹ ਬਹੁਤ ਵਾਹਿਗੁਰੂ ਜੀ ਇਹਦੇ ਨਾਲ ਕਿਰਪਾ ਹੁੰਦੀ ਆ, ਕਿਉਂਕਿ ਹੈ ਹੀ ਸਵਾਸਾਂ ਦੀ ਡੋਰੀ ਆ, ਸਾਰਾ ਜੀਵਨ ਹੀ ਸਵਾਸਾਂ ਤੇ ਖੜਾ ਆ। ਸਵਾਸ ਖਤਮ ਆ, ਆਪਾਂ ਮਿੱਟੀ ਦੀ ਢੇਰੀ ਆ, ਠੀਕ ਆ ਨਾ ਵਾਹਿਗੁਰੂ ਜੀ। ਤੇ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਇੰਨਾ ਪਿਆਰ ਬਖਸ਼ਦੇ ਹੋ ਵਾਹਿਗੁਰੂ ਜੀ। ਤੇ ਮਹਾਰਾਜ ਕਿਰਪਾ ਕਰਨ ਤੇ ਇਹ ਵਿਧੀ ਤੇ ਗੁਰੂ ਸਾਹਿਬ ਸਾਰਿਆਂ ਜੋ ਜਿਹੜੇ ਜਿਹੜੇ ਵਾਹਿਗੁਰੂ ਜੀ ਨਾਮ ਦੇ ਪੰਧੀ ਆ, ਮਹਾਰਾਜ ਜੀ ਨੇ ਆਪੇ ਉਹਨਾਂ ਤੱਕ ਵੀਡੀਓ ਪਹੁੰਚਾ ਦੇਣੀ ਆ। ਤੇ ਇਹਨਾਂ ਤੇ ਜ਼ਰੂਰ ਵਾਹਿਗੁਰੂ ਜੀ ਵਰਕ ਕਰਿਓ। ਮਹਾਰਾਜ ਜੀ ਤੋਂ ਆਗਿਆ ਬੇਨਤੀ, ਅਰਦਾਸ ਬੇਨਤੀ ਹਮੇਸ਼ਾ ਫਸਟ ਵਿੱਚ ਕਰਨੀ ਆ, ਫਿਰ ਮਹਾਰਾਜ ਜੀ ਦੇ ਚਰਨਾਂ 'ਚ ਬੈਠ ਕੇ ਨਾਮ ਜਪ ਸ਼ੁਰੂ ਕਰਨਾ ਆ, ਠੀਕ ਹੈ ਜੀ। ਬਿਨਾਂ ਆਗਿਆ ਤੋਂ ਕਦੀ ਵੀ ਨਹੀਂ ਸ਼ੁਰੂ ਕਰਨਾ। ਅਰਦਾਸ ਬੇਨਤੀ ਛੋਟੀ ਕਰ ਲੈਣੀ, ਸਰਬੱਤ ਦਾ ਭਲਾ ਮੰਗ ਲੈਣਾ, ਫਿਰ ਨਾਮ ਜਪ ਸ਼ੁਰੂ ਕਰ ਦੇਣਾ, ਠੀਕ ਹੈ ਜੀ। ਆਉਣ ਵਾਲੀਆਂ ਵੀਡੀਓ 'ਚ ਜੋ ਵੀ ਮਹਾਰਾਜ ਜੀ ਆਗਿਆ ਕਰਨਗੇ, ਜੋ ਆਪ ਜੀ ਨਾਲ ਸਾਂਝ ਪਵਾਉਣਗੇ, ਜ਼ਰੂਰ ਪਾਵਾਂਗੇ। ਹੁਣ ਆਪ ਜੀ ਨੂੰ ਪਿਆਰ ਸਹਿਤ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।